ਟਿਕਟ ਦੀ ਆਫਰ ਵੀ ਹੋਈ, ਐਮਪੀ ਦੀ ਟਿਕਟ ਦੀ ਆਫਰ ਵੀ ਹੋਈ, ਦੋ ਵਾਰੀ ਐਮਐਲਏ ਟਿਕਟ ਦੀ ਆਫਰ ਵੀ ਹੋਈ, ਤੇ ਮੈਨੂੰ ਮੈਨੂੰ ਲੱਗਦਾ ਵੀ ਮੈਂ ਉਸ ਨੇਚਰ ਦਾ ਨਹੀਂ ਵੀ ਜਾਂ ਵੀ ਇੱਕ ਸਵੇਰੇ ਤਿਆਰ ਹੋ ਕੇ ਬੈਠ ਜਾਂ, ਮੈਂ ਤਾਂ ਪਰੋਂ ਤੇ ਤਿਆਰ ਹੋ ਕੇ ਮਸਾਂ ਨਿਕਲਦਾ।
ਹੂੰ ਹੂੰ ਪੰਜਾਬੀਆਂ ਦੇ ਜਿਹੜੇ ਪੰਜਾਬੀ ਕਲਾਕਾਰ ਬਾਅਦ ਚ ਹੋਏ ਨੇ, ਕਿਸੇ ਪੁੱਠੇ ਵਾਲ ਕਰ ਲਏ, ਸਿੱਧੇ ਕਲਾਕਾਰ, ਦੂਜੇ ਪਾਸੇ ਤੁਹਾਡੀਆਂ ਫੋਟੋ ਲੱਗਦੀਆਂ ਨੇ, ਤਾਂ ਲੱਗਦਾ ਵੀ ਪੰਜਾਬੀ ਕਲਾਕਾਰਾਂ ਨੇ ਸਾਡਾ ਮੂੰਹ ਸਿਰ ਵੀ ਵਿਗਾੜਤਾ। ਬਹੁਤ ਸਾਰੇ ਕਲਾਕਾਰਾਂ ਨੂੰ ਸਿਆਸਤ ਫਿੱਟ ਬੈਠਦੀ ਹੈ, ਬਹੁਤ ਬਹੁਤ ਜਣਿਆਂ ਨੂੰ ਨਹੀਂ ਬੈਠਦੀ। ਤੁਸੀਂ ਪਿਛਲੇ ਦਿਨਾਂ 'ਚ ਮੈਂ ਦੇਖ ਰਿਹਾ ਸੀ ਲੋਕਾਂ ਨੇ ਸਦੀਕ ਸਾਹਿਬ ਨਾਲ ਇਤਰਾਜ਼ ਕਰਿਆ ਵੀ ਉਸ ਤਰੀਕੇ ਦੀ ਸੇਵਾ ਨਹੀਂ ਕਰ ਪਾਏ ਜਿਹੜੀ ਉਹਨਾਂ ਨੂੰ ਕਰਨੀ ਚਾਹੀਦੀ, ਤਾਂ ਤੁਸੀਂ ਕੀ ਮੰਨਦੇ ਹੋ ਵੀ ਕਲਾਕਾਰਾਂ ਲਈ ਸਿਆਸਤ ਬਣੀ ਹੈ ਜਾਂ ਨਹੀਂ?
ਨਹੀਂ, ਇਹ ਹਰ ਬੰਦੇ ਦਾ ਸੁਭਾਅ 'ਚ ਹੁੰਦੇ ਨੇ ਕਈ ਚੀਜ਼ਾਂ।
ਹੂੰ
ਹਾਲਾਂਕਿ ਮੈਂ ਵੀ ਹੁਣ ਸਰਕਾਰ ਆ, ਪਾਰਟੀ ਦੀ ਬੜੀ ਮਦਦ ਕੀਤੀ ਹੈ, ਬੜਾ ਨਾਲ ਚੱਲਿਆ, ਮੈਨੂੰ ਆਫ ਟਿਕਟ the offer ਵੀ ਹੋਈ, ਐਮਪੀ ਦੀ ਟਿਕਟ ਦੀ ਆਫਰ ਵੀ ਹੋਈ, ਦੋ ਵਾਰੀ ਐਮਐਲਏ ਟਿਕਟ ਦੀ ਆਫਰ ਵੀ ਹੋਈ, ਤੇ ਮੈਨੂੰ ਮੈਨੂੰ ਲੱਗਦਾ ਵੀ ਮੈਂ ਉਸ ਨੇਚਰ ਦਾ ਨਹੀਂ ਵੀ ਜਾਂ ਵੀ ਇੱਕ ਸਵੇਰੇ ਤਿਆਰ ਹੋ ਕੇ ਬੈਠ ਜਾਂ, ਮੈਂ ਤਾਂ ਪਰੋਂ ਤੇ ਤਿਆਰ ਹੋ ਕੇ ਮਸਾਂ ਨਿਕਲਦਾ, ਤੇ ਜਾਂ ਮੈਂ ਉੱਦਾਂ ਲੋਕਾਂ ਨੂੰ ਮਿਲਾਂ, ਜਾਂ ਇੱਦਾਂ ਜਿਵੇਂ ਅੱਜ ਕੱਲ੍ਹ ਪੋਲੀਟੀਕਲ ਸਿਸਟਮ ਬਣਿਆ ਵੀ ਇੱਦਾਂ ਪੈਸਾ ਇਕੱਠਾ ਹੁੰਦਾ।
ਹੂੰ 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 ਅੱਛਾ, ਕਿਹੜੀ ਪਾਰਟੀ ਵੱਲੋਂ ਆਫਰ, ਕਿਹੜੀ ਵੱਲੋਂ ਹੋਈ?
ਸਾਡੀ ਸਰਕਾਰ ਹੈ ਜੀ, ਅੱਜ ਦੀ ਸਰਕਾਰ।
ਅੱਛਾ, ਠੀਕ ਹੈ।
ਤੇ ਮੈਂ ਅਸੀਂ ਚਲੋ ਮਾਨ ਸਾਹਿਬ, ਕਿਉਂਕਿ ਸੀਐਮਸੀ ਕੰਪਨੀ ਤੋਂ ਘੁਮਾਣ ਸਾਹਿਬ ਦੀ ਪੈਦਾਇਸ਼ ਨੇ, ਉਹ ਵੀ ਅਸੀਂ ਵੀ ਉਸੇ ਕੰਪਨੀ ਨਾਲ ਜੁੜੇ ਹੋਏ ਸੀਗੇ ਤੇ ਸ਼ੁਰੂ ਤੋਂ ਉਹਨਾਂ ਨਾਲ ਪਿਆਰ ਆ, ਤੇ ਅਸੀਂ ਜਦੋਂ ਚੌਦਾਂ ਤੋਂ ਪਹਿਲੀ ਉਹਨਾਂ ਇਲੈਕਸ਼ਨ ਲੜੀ ਜਦ ਤੋਂ ਉਹਨਾਂ ਨਹੀਂ ਹੋ ਸਕਦਾ ਵੀ ਚਿੱਟੇ ਕੱਪੜੇ ਨੂੰ ਦਾਗ ਵੀ ਬਹੁਤ ਜਲਦੀ ਲੱਗਦਾ ਨਾ।
ਹੂੰ ਹੂੰ ਨਹੀਂ ਵਧੀਆ ਸੀ, ਚਿੱਟੇ ਕੱਪੜੇ ਪਾ ਕੇ ਰੱਖਿਆ ਕਰਦੇ। ਹੂੰ
ਚਿੱਟੇ ਕੱਪੜੇ ਪਾਉਣ 'ਚ ਹਰਜ ਨਹੀਂ, ਚਿੱਟੇ ਕੱਪੜੇ ਬਚਾਉਣ 'ਚ ਬਹੁਤ ਜ਼ਿਆਦਾ ਜ਼ੋਰ ਲੱਗਦਾ। ਟਿਕਟ ਦੀ ਆਫਰ ਵੀ ਹੋਈ, ਐਮਪੀ ਦੀ ਟਿਕਟ ਦੀ ਆਫਰ ਵੀ ਹੋਈ, ਦੋ ਵਾਰੀ ਐਮਐਲਏ ਟਿਕਟ ਦੀ ਆਫਰ ਵੀ ਹੋਈ, ਤੇ ਮੈਨੂੰ ਮੈਨੂੰ ਲੱਗਦਾ ਵੀ ਮੈਂ ਉਸ ਨੇਚਰ ਦਾ ਨਹੀਂ ਵੀ ਜਾਂ ਵੀ ਇੱਕ ਸਵੇਰੇ ਤਿਆਰ ਹੋ ਕੇ ਬੈਠ ਜਾਂ, ਮੈਂ ਤਾਂ ਪਰੋਂ ਤੇ ਤਿਆਰ ਹੋ ਕੇ ਮਸਾਂ ਨਿਕਲਦਾ।
ਹੂੰ ਹੂੰ ਪੰਜਾਬੀਆਂ ਦੇ ਜਿਹੜੇ ਪੰਜਾਬੀ ਕਲਾਕਾਰ ਬਾਅਦ ਚ ਹੋਏ ਨੇ, ਕਿਸੇ ਪੁੱਠੇ ਵਾਲ ਕਰ ਲਏ, ਸਿੱਧੇ ਕਲਾਕਾਰ, ਦੂਜੇ ਪਾਸੇ ਤੁਹਾਡੀਆਂ ਫੋਟੋ ਲੱਗਦੀਆਂ ਨੇ, ਤਾਂ ਲੱਗਦਾ ਵੀ ਪੰਜਾਬੀ ਕਲਾਕਾਰਾਂ ਨੇ ਸਾਡਾ ਮੂੰਹ ਸਿਰ ਵੀ ਵਿਗਾੜਤਾ। ਬਹੁਤ ਸਾਰੇ ਕਲਾਕਾਰਾਂ ਨੂੰ ਸਿਆਸਤ ਫਿੱਟ ਬੈਠਦੀ ਹੈ, ਬਹੁਤ ਬਹੁਤ ਜਣਿਆਂ ਨੂੰ ਨਹੀਂ ਬੈਠਦੀ। ਤੁਸੀਂ ਪਿਛਲੇ ਦਿਨਾਂ 'ਚ ਮੈਂ ਦੇਖ ਰਿਹਾ ਸੀ ਲੋਕਾਂ ਨੇ ਸਦੀਕ ਸਾਹਿਬ ਨਾਲ ਇਤਰਾਜ਼ ਕਰਿਆ ਵੀ ਉਸ ਤਰੀਕੇ ਦੀ ਸੇਵਾ ਨਹੀਂ ਕਰ ਪਾਏ ਜਿਹੜੀ ਉਹਨਾਂ ਨੂੰ ਕਰਨੀ ਚਾਹੀਦੀ, ਤਾਂ ਤੁਸੀਂ ਕੀ ਮੰਨਦੇ ਹੋ ਵੀ ਕਲਾਕਾਰਾਂ ਲਈ ਸਿਆਸਤ ਬਣੀ ਹੈ ਜਾਂ ਨਹੀਂ?
ਨਹੀਂ, ਇਹ ਹਰ ਬੰਦੇ ਦਾ ਸੁਭਾਅ 'ਚ ਹੁੰਦੇ ਨੇ ਕਈ ਚੀਜ਼ਾਂ।
ਹੂੰ
ਹਾਲਾਂਕਿ ਮੈਂ ਵੀ ਹੁਣ ਸਰਕਾਰ ਆ, ਪਾਰਟੀ ਦੀ ਬੜੀ ਮਦਦ ਕੀਤੀ ਹੈ, ਬੜਾ ਨਾਲ ਚੱਲਿਆ, ਮੈਨੂੰ ਆਫ ਟਿਕਟ the offer ਵੀ ਹੋਈ, ਐਮਪੀ ਦੀ ਟਿਕਟ ਦੀ ਆਫਰ ਵੀ ਹੋਈ, ਦੋ ਵਾਰੀ ਐਮਐਲਏ ਟਿਕਟ ਦੀ ਆਫਰ ਵੀ ਹੋਈ, ਤੇ ਮੈਨੂੰ ਮੈਨੂੰ ਲੱਗਦਾ ਵੀ ਮੈਂ ਉਸ ਨੇਚਰ ਦਾ ਨਹੀਂ ਵੀ ਜਾਂ ਵੀ ਇੱਕ ਸਵੇਰੇ ਤਿਆਰ ਹੋ ਕੇ ਬੈਠ ਜਾਂ, ਮੈਂ ਤਾਂ ਪਰੋਂ ਤੇ ਤਿਆਰ ਹੋ ਕੇ ਮਸਾਂ ਨਿਕਲਦਾ, ਤੇ ਜਾਂ ਮੈਂ ਉੱਦਾਂ ਲੋਕਾਂ ਨੂੰ ਮਿਲਾਂ, ਜਾਂ ਇੱਦਾਂ ਜਿਵੇਂ ਅੱਜ ਕੱਲ੍ਹ ਪੋਲੀਟੀਕਲ ਸਿਸਟਮ ਬਣਿਆ ਵੀ ਇੱਦਾਂ ਪੈਸਾ ਇਕੱਠਾ ਹੁੰਦਾ।
ਹੂੰ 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 ਅੱਛਾ, ਕਿਹੜੀ ਪਾਰਟੀ ਵੱਲੋਂ ਆਫਰ, ਕਿਹੜੀ ਵੱਲੋਂ ਹੋਈ?
ਸਾਡੀ ਸਰਕਾਰ ਹੈ ਜੀ, ਅੱਜ ਦੀ ਸਰਕਾਰ।
ਅੱਛਾ, ਠੀਕ ਹੈ।
ਤੇ ਮੈਂ ਅਸੀਂ ਚਲੋ ਮਾਨ ਸਾਹਿਬ, ਕਿਉਂਕਿ ਸੀਐਮਸੀ ਕੰਪਨੀ ਤੋਂ ਘੁਮਾਣ ਸਾਹਿਬ ਦੀ ਪੈਦਾਇਸ਼ ਨੇ, ਉਹ ਵੀ ਅਸੀਂ ਵੀ ਉਸੇ ਕੰਪਨੀ ਨਾਲ ਜੁੜੇ ਹੋਏ ਸੀਗੇ ਤੇ ਸ਼ੁਰੂ ਤੋਂ ਉਹਨਾਂ ਨਾਲ ਪਿਆਰ ਆ, ਤੇ ਅਸੀਂ ਜਦੋਂ ਚੌਦਾਂ ਤੋਂ ਪਹਿਲੀ ਉਹਨਾਂ ਇਲੈਕਸ਼ਨ ਲੜੀ ਜਦ ਤੋਂ ਉਹਨਾਂ ਨਹੀਂ ਹੋ ਸਕਦਾ ਵੀ ਚਿੱਟੇ ਕੱਪੜੇ ਨੂੰ ਦਾਗ ਵੀ ਬਹੁਤ ਜਲਦੀ ਲੱਗਦਾ ਨਾ।
ਹੂੰ ਹੂੰ ਨਹੀਂ ਵਧੀਆ ਸੀ, ਚਿੱਟੇ ਕੱਪੜੇ ਪਾ ਕੇ ਰੱਖਿਆ ਕਰਦੇ। ਹੂੰ
ਚਿੱਟੇ ਕੱਪੜੇ ਪਾਉਣ 'ਚ ਹਰਜ ਨਹੀਂ, ਚਿੱਟੇ ਕੱਪੜੇ ਬਚਾਉਣ 'ਚ ਬਹੁਤ ਜ਼ਿਆਦਾ ਜ਼ੋਰ ਲੱਗਦਾ। ਟਿਕਟ ਦੀ ਆਫਰ ਵੀ ਹੋਈ, ਐਮਪੀ ਦੀ ਟਿਕਟ ਦੀ ਆਫਰ ਵੀ ਹੋਈ, ਦੋ ਵਾਰੀ ਐਮਐਲਏ ਟਿਕਟ ਦੀ ਆਫਰ ਵੀ ਹੋਈ, ਤੇ ਮੈਨੂੰ ਮੈਨੂੰ ਲੱਗਦਾ ਵੀ ਮੈਂ ਉਸ ਨੇਚਰ ਦਾ ਨਹੀਂ ਵੀ ਜਾਂ ਵੀ ਇੱਕ ਸਵੇਰੇ ਤਿਆਰ ਹੋ ਕੇ ਬੈਠ ਜਾਂ, ਮੈਂ ਤਾਂ ਪਰੋਂ ਤੇ ਤਿਆਰ ਹੋ ਕੇ ਮਸਾਂ ਨਿਕਲਦਾ।
ਹੂੰ ਹੂੰ ਪੰਜਾਬੀਆਂ ਦੇ ਜਿਹੜੇ ਪੰਜਾਬੀ ਕਲਾਕਾਰ ਬਾਅਦ ਚ ਹੋਏ ਨੇ, ਕਿਸੇ ਪੁੱਠੇ ਵਾਲ ਕਰ ਲਏ, ਸਿੱਧੇ ਕਲਾਕਾਰ, ਦੂਜੇ ਪਾਸੇ ਤੁਹਾਡੀਆਂ ਫੋਟੋ ਲੱਗਦੀਆਂ ਨੇ, ਤਾਂ ਲੱਗਦਾ ਵੀ ਪੰਜਾਬੀ ਕਲਾਕਾਰਾਂ ਨੇ ਸਾਡਾ ਮੂੰਹ ਸਿਰ ਵੀ ਵਿਗਾੜਤਾ। ਬਹੁਤ ਸਾਰੇ ਕਲਾਕਾਰਾਂ ਨੂੰ ਸਿਆਸਤ ਫਿੱਟ ਬੈਠਦੀ ਹੈ, ਬਹੁਤ ਬਹੁਤ ਜਣਿਆਂ ਨੂੰ ਨਹੀਂ ਬੈਠਦੀ। ਤੁਸੀਂ ਪਿਛਲੇ ਦਿਨਾਂ 'ਚ ਮੈਂ ਦੇਖ ਰਿਹਾ ਸੀ ਲੋਕਾਂ ਨੇ ਸਦੀਕ ਸਾਹਿਬ ਨਾਲ ਇਤਰਾਜ਼ ਕਰਿਆ ਵੀ ਉਸ ਤਰੀਕੇ ਦੀ ਸੇਵਾ ਨਹੀਂ ਕਰ ਪਾਏ ਜਿਹੜੀ ਉਹਨਾਂ ਨੂੰ ਕਰਨੀ ਚਾਹੀਦੀ, ਤਾਂ ਤੁਸੀਂ ਕੀ ਮੰਨਦੇ ਹੋ ਵੀ ਕਲਾਕਾਰਾਂ ਲਈ ਸਿਆਸਤ ਬਣੀ ਹੈ ਜਾਂ ਨਹੀਂ?
ਨਹੀਂ, ਇਹ ਹਰ ਬੰਦੇ ਦਾ ਸੁਭਾਅ 'ਚ ਹੁੰਦੇ ਨੇ ਕਈ ਚੀਜ਼ਾਂ।
ਹੂੰ
ਹਾਲਾਂਕਿ ਮੈਂ ਵੀ ਹੁਣ ਸਰਕਾਰ ਆ, ਪਾਰਟੀ ਦੀ ਬੜੀ ਮਦਦ ਕੀਤੀ ਹੈ, ਬੜਾ ਨਾਲ ਚੱਲਿਆ, ਮੈਨੂੰ ਆਫ ਟਿਕਟ the offer ਵੀ ਹੋਈ, ਐਮਪੀ ਦੀ ਟਿਕਟ ਦੀ ਆਫਰ ਵੀ ਹੋਈ, ਦੋ ਵਾਰੀ ਐਮਐਲਏ ਟਿਕਟ ਦੀ ਆਫਰ ਵੀ ਹੋਈ, ਤੇ ਮੈਨੂੰ ਮੈਨੂੰ ਲੱਗਦਾ ਵੀ ਮੈਂ ਉਸ ਨੇਚਰ ਦਾ ਨਹੀਂ ਵੀ ਜਾਂ ਵੀ ਇੱਕ ਸਵੇਰੇ ਤਿਆਰ ਹੋ ਕੇ ਬੈਠ ਜਾਂ, ਮੈਂ ਤਾਂ ਪਰੋਂ ਤੇ ਤਿਆਰ ਹੋ ਕੇ ਮਸਾਂ ਨਿਕਲਦਾ, ਤੇ ਜਾਂ ਮੈਂ ਉੱਦਾਂ ਲੋਕਾਂ ਨੂੰ ਮਿਲਾਂ, ਜਾਂ ਇੱਦਾਂ ਜਿਵੇਂ ਅੱਜ ਕੱਲ੍ਹ ਪੋਲੀਟੀਕਲ ਸਿਸਟਮ ਬਣਿਆ ਵੀ ਇੱਦਾਂ ਪੈਸਾ ਇਕੱਠਾ ਹੁੰਦਾ।
ਹੂੰ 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 ਅੱਛਾ, ਕਿਹੜੀ ਪਾਰਟੀ ਵੱਲੋਂ ਆਫਰ, ਕਿਹੜੀ ਵੱਲੋਂ ਹੋਈ?
ਸਾਡੀ ਸਰਕਾਰ ਹੈ ਜੀ, ਅੱਜ ਦੀ ਸਰਕਾਰ।
ਅੱਛਾ, ਠੀਕ ਹੈ।
ਤੇ ਮੈਂ ਅਸੀਂ ਚਲੋ ਮਾਨ ਸਾਹਿਬ, ਕਿਉਂਕਿ ਸੀਐਮਸੀ ਕੰਪਨੀ ਤੋਂ ਘੁਮਾਣ ਸਾਹਿਬ ਦੀ ਪੈਦਾਇਸ਼ ਨੇ ਉਹ ਵੀ, ਅਸੀਂ ਵੀ ਉਸੇ ਕੰਪਨੀ ਨਾਲ ਜੁੜੇ ਹੋਏ ਸੀਗੇ ਤੇ ਸ਼ੁਰੂ ਤੋਂ ਉਹਨਾਂ ਨਾਲ ਪਿਆਰ ਆ, ਤੇ ਅਸੀਂ ਜਦੋਂ ਚੌਦਾਂ ਤੋਂ ਪਹਿਲੀ ਉਹਨਾਂ ਇਲੈਕਸ਼ਨ ਲੜੀ ਜਦ ਤੋਂ ਉਹਨਾਂ ਨਹੀਂ ਹੋ ਸਕਦਾ ਵੀ ਚਿੱਟੇ ਕੱਪੜੇ ਨੂੰ ਦਾਗ ਵੀ ਬਹੁਤ ਜਲਦੀ ਲੱਗਦਾ ਨਾ, ਚਿੱਟੇ ਕੱਪੜੇ ਪਾਉਣ 'ਚ ਹਰਜ ਨਹੀਂ, ਚਿੱਟੇ ਕੱਪੜੇ ਬਚਾਉਣ 'ਚ ਬਹੁਤ ਜ਼ਿਆਦਾ ਜ਼ੋਰ ਲੱਗਦਾ।
ਹੂੰ ਹੂੰ ਨਹੀਂ ਵਧੀਆ ਸੀ, ਚਿੱਟੇ ਕੱਪੜੇ ਪਾ ਕੇ ਰੱਖਿਆ ਕਰਦੇ। ਹੂੰ।